Chamkaur Sahib ਤੋਂ ਬੇਲਾ ਮਾਰਗ ਦੇਰ ਰਾਤ ਅਣਪਛਾਤੇ ਲੁਟੇਰਿਆਂ ਵੱਲੋਂ ਗੱਡੀਆਂ ਲੁੱਟਣ ਦੀ ਨੀਅਤ ਨਾਲ ਕਾਰਾਂ ਦੇ ਸ਼ੀਸ਼ੇ ਭੰਨੇ। ਮੌਕੇ ਤੇ ਕਾਰਾਂ ਵਾਲਿਆਂ ਨੇ ਇਕੱਠੇ ਹੋ ਕੇ ਪੁਲਿਸ ਨੂੰ ਕੀਤਾ ਸੂਚਿਤ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਕੀਤੀ ਸ਼ੁਰੂ। ਲੁਟੇਰੇ ਹਨੇਰੇ ਦਾ ਫਾਇਦਾ ਲੈ ਕੇ ਜੰਗਲ ਵੱਲ ਨੂੰ ਹੋਏ ਫਰਾਰ। ਲੋਕਾਂ ਵੱਲੋਂ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਰਾਤ ਨੂੰ ਪੈਟਰੋਲੀਅਮ ਤੇ ਕਾਰਾਂ ਦੇ ਸ਼ੀਸ਼ੇ ਭੰਨਣ ਵਾਲਿਆਂ ਨੂੰ ਫੜਨ ਦੀ ਕੀਤੀ ਮੰਗ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਚਮਕੌਰ ਸਾਹਿਬ ਸਰਹੰਦ ਨਹਿਰ ਪੁਲ ਤੇ ਸ- ਗੁਜ਼ਰਦੀ ਸਾਰ ਹੀ ਅੱਧਾ ਕਿਲੋਮੀਟਰ ਦੂਰ ਤੇ ਅਣਪਛਾਤੇ ਲੁਟੇਰਿਆਂ ਵੱਲੋਂ ਦੇਰ ਰਾਤ ਅੱਧਾ ਦਰਜਨ ਦੇ ਕਰੀਬ ਕਾਰਾਂ ਦੇ ਸ਼ੀਸ਼ੇ ਭੰਨੇ ਗਏ। ਲੁੱਟਣ ਦੀ ਨੀਅਤ ਨਾਲ ਭੰਨੇ ਇਹਨਾਂ ਸ਼ੀਸ਼ਿਆਂ ਦੇ ਕਾਰਾਂ ਵਾਲਿਆਂ ਵੱਲੋਂ ਅੱਗੇ ਤੇ ਇਕੱਠੇ ਹੋ ਕੇ ਮੌਕੇ ਤੇ ਪਹੁੰਚੇ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਤੁਸੀਂ ਸੁਣੋ।
ਨਾ ਇੱਥੇ ਕੋਈ ਲਾਈਟਾਂ ਹੈ, ਨਾ ਕੁਛ ਆ, ਨਾ ਕੋਈ ਪੈਟਰੋਲਿੰਗ ਵਾਸਤੇ ਗੱਡੀ ਹੈ ਕੋਈ ਇੱਥੇ ਆਉਂਦੀ।
ਲੱਗ ਗਈਆਂ ਇਹਦੇ ਤੇ ਵੀ। ਹਾਲਾਂਕਿ ਇਹ ਮੈਨੂੰ ਲੱਗਦਾ ਪਹਿਲੀ ਵਾਰਦਾਤ ਹੈ ਇਹ ਰੋਡ ਤੇ ਆਪਣੇ।
ਪਹਿਲੀ ਵਾਰ
ਰੋਡ ਦਾ ਬੇਲਾ ਰੋਡ ਹੈ ਜੀ, ਇਹ ਸਾਰਾ ਦਿਨ ਚੱਲਦਾ।
ਇਹਦਾ ਰੋਡ ਚੱਲਦਾ ਹੀ ਬਹੁਤ ਹੈ, ਤਾਂ ਇਹਦਾ ਰੋਡ ਚੱਲਦਾ ਹੀ ਬਹੁਤ ਹੈ।
ਆਹ ਟਾਈਮ ਤਾਂ ਬੰਦੇ ਡਿਊਟੀਆਂ ਤੋਂ ਘਰ ਆਉਂਦੇ, ਚੰਡੀਗੜ੍ਹ ਤੋਂ ਹੀ ਆਉਂਦੇ ਸਾਰੇ ਜ਼ਿਆਦਾਤਰ ਬੰਦੇ।
ਹਾਂ, ਨੇੜੇ ਤੇੜੇ ਤਾਂ ਕੋਈ
ਜਿਹੜੇ ਮੋਟਰਸਾਈਕਲ ਵਾਲੇ ਇਹ ਤਾਂ ਗੱਡੀ 'ਚ ਬਚਾਅ ਹੋ ਗਿਆ, ਜੇ ਕਿਸੇ ਦੇ ਮੂੰਹ ਤੇ ਵੱਜਦਾ ਤਾਂ ਜਾਨ।
ਆ ਮਹਿੰਗੀ ਗੱਡੀ ਆ, ਇਹਦਾ ਤਾਂ ਦਸ ਦਸ ਪੰਦਰਾਂ ਹਜ਼ਾਰ ਦਾ ਸੀਸਾ ਹੀ ਹੋਊਗਾ।
ਅਠੱਤੀ ਉਨਤਾਲੀ ਹਜ਼ਾਰ ਸ਼ੀਸ਼ਾ ਜੀ ਦਾ।
ਇਹ ਤਾਂ ਸਚੇਤ ਹੋਣਾ ਚਾਹੀਦਾ ਜੀ। ਕੀ ਪਤਾ ਕਿੰਨੀਆਂ ਡੈਥਾਂ ਹੋ ਜਾਂਦੀਆਂ, ਬਾਅਦ ਚ ਪਾ ਕੇ ਕਹਿੰਦੇ ਕੋਈ ਮੂਹਰੇ ਆ ਗਿਆ ਤਾਂ ਕਰਕੇ ਹੋਊਗਾ।
ਵੱਜਿਆ ਜੀ ਰੋੜਾ ਜੀ, ਆ ਪਏ ਜੀ।
ਰੋੜੇ ਵੱਜੇ ਆ ਰੋੜੇ ਮੌਕੇ ਤੇ ਪਏ ਆ, ਦੇਖੋ।
ਤੁਸੀਂ ਮੌਕੇ ਤੇ ਕੋਈ ਦੇਖਿਆ ਨਹੀਂ ਕੋਈ ਬੰਦਾ?
ਜਦ ਨੂੰ ਅਸੀਂ ਵਾਪਸ ਮੋੜ ਕੇ ਲਏ ਗੱਡੀ ਇਕੱਠੇ ਇਕੱਲੇ ਇਕੱਲੇ ਅਸੀਂ ਡਰਦੇ ਸੀ ਆਉਣ ਤੋਂ, ਕੀ ਪਤਾ ਕੀ ਕਰਨਾ।
ਭੱਜ ਗਏ ਬੰਦੇ।
ਨਹੀਂ, ਅਸੀਂ ਦੋ ਚਾਰ ਮਿੰਟ ਦੇ ਵਿੱਚੇ ਵਾਪਸ ਆ ਗਏ ਜੀ ਗੱਡੀ ਉੱਥੇ ਤੇ ਘੁਮਾ ਕੇ।
ਅਸੀਂ ਨੌ ਵਜੇ ਪੂਰੇ
ਉਹਨਾਂ ਨੇ ਲਾਈਟਾਂ ਮੁੜਦੀਆਂ ਦੇਖ ਲਈਆਂ ਗੱਡੀ ਦੇ ਤੇ ਨਾਲ ਦੀ ਨਾਲ ਭੱਜ ਗਏ ਜੀ।
ਹਾਂ।
ਨੌ ਵਜੇ।
ਹੁਣ ਪੁਲਿਸ ਪ੍ਰਸ਼ਾਸਨ ਕਿੰਨੇ ਸਮੇਂ ਬਾਅਦ ਪਹੁੰਚਿਆ ਇੱਥੇ?
ਪੰਤਾਲੀ ਮਿੰਟ ਬਾਅਦ।
ਪੌਣੇ ਘੰਟੇ ਬਾਅਦ ਆਈ ਹੈ ਜੀ।
ਪੌਣਾ ਘੰਟਾ ਹੋ ਗਿਆ।
ਪੌਣਾ ਘੰਟੇ ਬਾਅਦ।
ਬਾਈ ਜੀ, ਸਾਨੂੰ ਸੌ ਨੰਬਰ ਤੋਂ ਕਾਲ ਆਈ ਆ ਅਸੀਂ।
ਜਿਨ੍ਹਾਂ ਕਾਰ ਸਵਾਰਾਂ ਦੇ ਸ਼ੀਸ਼ੇ ਭੰਨੇ ਤਾਂ ਉਹ ਇਕੱਠੇ ਹੋ ਕੇ ਉਹਨਾਂ ਵੱਲੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਦਾ ਦੇਖ ਕੇ ਲੁਟੇਰੇ ਹਨੇਰੇ ਦਾ ਫਾਇਦਾ ਲੈਂਦੇ ਹੋਏ ਮੌਕੇ ਤੇ ਫਰਾਰ ਹੋ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈ ਕੇ ਕਾਰਵਾਈ ਕੀਤੀ ਸ਼ੁਰੂ।
ਹਾਂਜੀ।
ਆਪਣੇ ਮੋਬਾਈਲ ਨੰਬਰ ਔਰ ਉਹ ਲਿਖਾ ਦਿਓ, ਕੱਲ੍ਹ ਨੂੰ ਸਵੇਰੇ ਆ ਕੇ।
ਬਣਦੀ ਉਹ ਬਹੁਤ ਸਾਡੇ ਵੱਲੋਂ ਇਹ ਵੀ ਅਹ, ਸਾਡੀ ਮੰਗ ਕੀਤੀ ਜਾਂਦੀ ਵੀ ਲਾਈਟਾਂ ਲੱਗੀਆਂ ਜਾਣ, ਨਾਲੇ ਪੈਟਰੋਲਿੰਗ ਮੌਕੇ ਸਿਰ ਇੱਥੇ ਹੋਣੀ ਚਾਹੀਦੀ ਹੈ ਰਾਤ ਨੂੰ ਇੱਕ ਟਾਈਮ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਜੀ, ਸਾਡੇ ਵੱਲੋਂ ਤਾਂ ਬੇਨਤੀ ਕੀਤੀ ਜਾ ਰਹੀ, ਸਾਡੀ ਗੱਲ ਤਾਂ ਸੁਣੀ ਜਾ ਸਕਦੀ ਹੈ।
ਤੁਹਾਨੂੰ ਤੁਹਾਨੂੰ ਕਿਹਨੇ ਇਤਲਾਹ ਦਿੱਤੀ ਜੀ?
ਹਾਂਜੀ।
ਤੁਹਾਨੂੰ ਕਿਹਨੇ?
ਸੌ ਨੰਬਰ ਤੇ ਸਾਨੂੰ ਕਾਲ ਆਈ, ਕੰਟਰੋਲ ਰੂਮ ਤੋਂ।
ਕੰਟਰੋਲ ਰੂਮ ਤੇ ਫਿਰ ਤੁਸੀਂ ਪ- ਪੂਰੇ ਆ ਗਏ ਜੀ। ਪਰ ਇਹ ਕਹਿੰਦੇ ਅਸੀਂ ਪੌਣਾ ਘੰਟਾ ਪਹਿਲਾਂ ਇਤਲਾਹ ਦਿੱਤੀ ਸੀ।
ਸਾਨੂੰ
ਨੌ ਵੱਜ ਕੇ ਗਿਆਰਾਂ ਮਿੰਟ ਤੇ ਫਲੈਟ ਹੁਣ ਟਾਈਮ
ਜਦੋਂ ਕਾਲ ਆਈ ਅਸੀਂ ਉਦੋਂ ਹੀ ਆ ਗਏ।
ਵਿਦਿਨ ਪੰਜ ਚਾਰ ਮਿੰਟ ਚ ਆ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇਹ ਕੀ ਕਰ ਰਹੇ ਆ ਤੁਸੀਂ, ਕੀ ਕਾਰਵਾਈ ਕਰ ਰਹੇ ਹੋ ਜੀ?
ਕੋਈ ਨਹੀਂ, ਇਹਨਾਂ ਦੇ ਨੰਬਰ ਨੋਟ ਕਰ ਰਹੇ ਆ, ਇਹਨਾਂ ਦੇ ਮਾਲਕਾਂ ਦੇ ਨਾਂ ਲਿਖ ਲੈਂਦੇ ਆ ਜੋ ਕਾਰਵਾਈ ਬਣਦੀ ਹੋਈ ਕਰਾਂਗੇ।
ਜੀ। ਠੀਕ ਹੈ।
ਤੇ ਮੂੰਹ ਤੇ ਵੱਜਦਾ ਤਾਂ ਜਾਨ।
ਆ ਮਹਿੰਗੀ ਗੱਡੀ ਆ, ਇਹਦਾ ਤਾਂ ਦਸ ਦਸ ਪੰਦਰਾਂ ਹਜ਼ਾਰ ਦਾ ਸੀਸਾ ਹੀ ਹੋਊਗਾ।
ਅਠੱਤੀ ਹਜ਼ਾਰ, ਅਠੱਤੀ ਉਨਤਾਲੀ ਹਜ਼ਾਰ ਸ਼ੀਸ਼ਾ ਜੀ ਦਾ।
ਇਹ ਤਾਂ ਸਚੇਤ ਹੋਣਾ ਚਾਹੀਦਾ ਜੀ। ਕੀ ਪਤਾ ਕਿੰਨੀਆਂ ਡੈਥਾਂ ਹੋ ਜਾਂਦੀਆਂ, ਬਾਅਦ ਚ ਪਾ ਕਹਿ ਦਿੰਦੇ ਆ, ਕੋਈ ਮੂਹਰੇ ਆ ਗਿਆ ਤਾਂ ਗਿਰ ਗਿਆ ਹੋਊਗਾ।
ਜਿਨ੍ਹਾਂ ਕਾਰਾਂ ਦੇ ਸ਼ੀਸ਼ੇ ਫੁੱਟੇ, ਉਹਨਾਂ ਕਾਰ ਸਵਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਰਾਤ ਨੂੰ ਗਸ਼ਤ ਤੇ ਸ਼ਹਿਰ ਵਾਸੀ ਦੇ ਨਗਰ ਕੌਂਸਲ ਅਧੀਨ ਪੈਂਦੇ ਰਸਤੇ ਤੇ ਲਾਈਟਾਂ ਲਗਾਉਣ ਦੀ ਮੰਗ ਵੀ ਕੀਤੀ ਗਈ ਤੇ ਪੁਲਿਸ ਤੋਂ ਜਲਦੀ ਤੋਂ ਜਲਦੀ ਇਹਨਾਂ ਕਾਰਾਂ ਦੇ ਸ਼ੀਸ਼ੇ ਭੰਨਣ ਵਾਲਿਆਂ ਨੂੰ ਫੜਨ ਦੀ ਮੰਗ ਕੀਤੀ ਗਈ। ਮੌਕੇ ਤੇ ਉਹਨਾਂ ਨੇ ਪੱਥਰ ਵੀ ਦਿਖਾਏ, ਜਿਨ੍ਹਾਂ ਦੇ ਸ਼ੀਸ਼ੇ ਤੇ ਮਾਰ ਕੇ ਉਹਨਾਂ ਦੇ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ। ਇਸ ਮੌਕੇ ਸਮੂਹ ਕਾਰਾਂ ਵਾਲਿਆਂ ਨੇ ਇਕੱਠੇ ਹੋ ਕੇ ਇੱਕ ਦਰਖਾਸਤ ਚਮਕੌਰ ਸਾਹਿਬ ਪੁਲਿਸ ਨੂੰ ਦਿੱਤੀ ਸਾਈਨ ਕਰਕੇ ਤੇ ਜਲਦੀ ਹੀ ਇਹਨਾਂ ਲੁਟੇਰਿਆਂ ਨੂੰ ਫੜਨ ਦੀ ਮੰਗ ਵੀ ਕੀਤੀ ਗਈ। ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ।